ਮੇਅਰ ਦੀ ਚੋਣ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਪਿਛਲੇ ਦਿਨਾਂ ਦੌਰਾਨ ਜਦੋਂ ਚੰਡੀਗੜ੍ਹ ਮੇਅਰ ਦੀ ਚੋਣ ਚੱਲ ਰਹੀ ਸੀ ਤਾਂ ਭਾਰੀ ਹੰਗਾਮਾ ਹੁੰਦਾ, ਜਿਸ ਤੋਂ ਬਾਅਦ ਚੋਣ ਹੈ ਜਿਹੜੀ ਉਹ ਟਾਲ ਦਿੱਤੀ ਜਾਂਦੀ ਹੈ ਤੇ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਦਾ। ਹਾਈ ਕੋਰਟ ਦੇ ਵਿੱਚ ਹੁਣ ਸੁਣਵਾਈ ਤੋਂ ਬਾਅਦ ਵੱਡਾ ਫੈਸਲਾ ਆਇਆ। ਦੱਸ ਦਈਏ ਚੰਡੀਗੜ੍ਹ ਮੇਅਰ ਦੀ ਜੋ ਚੋਣ ਆ ਉਹ ਤੀਹ ਜਨਵਰੀ ਨੂੰ ਹੋਵੇਗੀ। ਸਵੇਰੇ ਦਸ ਵਜੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ, ਦਸ ਵਜੇ ਚੋਣ ਸਟਾਰਟ ਹੋਵੇਗੀ। ਦੱਸ ਦਈਏ ਕਿ ਤੀਹ ਜਨਵਰੀ ਦਾ ਦਿਨ ਆ ਜਿਹੜਾ ਉਹ ਨਿਰਧਾਰਤ ਕਰ ਦਿੱਤਾ ਗਿਆ। ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਤੇ ਸੁਣਵਾਈ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ, ਯਾਨੀ ਕਿ ਚੰਡੀਗੜ੍ਹ ਨਗਰ ਨਿਗਮ ਦੀਆਂ ਚੋਣਾਂ ਤੀਹ ਜਨਵਰੀ ਨੂੰ ਹੋਣਗੀਆਂ। ਇੱਕ ਅਹਿਮ ਗੱਲ ਇਹ ਵੀ ਹੈ ਕਿ ਇਸ ਦੌਰਾਨ ਕੌਂਸਲਰਾਂ ਨੂੰ ਲੈ ਕੇ ਵੀ ਇੱਕ ਵੱਡਾ ਫੈਸਲਾ ਸੁਣਾਇਆ ਗਿਆ। ਕੌਂਸਲਰ ਬਿਨਾਂ ਕਿਸੇ ਸਮਰਥਕ ਦੇ ਤੇ ਬਿਨਾਂ ਕਿਸੇ ਸੁਰੱਖਿਆ ਦੇ ਵੋਟ ਪਾਉਣ ਦੇ ਲਈ ਆਉਣਗੇ। ਹਾਈ ਕੋਰਟ ਨੇ ਕਿਹਾ ਹੈ ਕਿ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਚੰਡੀਗੜ੍ਹ ਪੁਲਿਸ ਦੀ ਹੋਵੇਗੀ। ਬਾਹਰੀ ਬੰਦਾ ਕੋਈ ਵੀ ਅਲਾਉਡ ਨਹੀਂ ਹੋਏਗਾ, ਕੋਈ ਵੀ ਆਊਟਸਾਈਡਰ ਅਲਾਉਡ ਨਹੀਂ ਹੋਏਗਾ। ਦੱਸ ਦਈਏ ਜੋ ਕਾਉਂਸਲਰ ਨੇ ਉਹ ਆਪਣੇ ਕਿਸੇ ਵੀ ਸਮਰਥਕ ਨੂੰ ਨਹੀਂ ਲਿਆ ਸਕਣਗੇ ਤੇ ਉਹਨਾਂ ਦੀ ਜੋ ਸੁਰੱਖਿਆ ਉਹ ਵੀ ਅੰਦਰ ਅਲਾਉਡ ਨਹੀਂ ਹੋਵੇਗੀ। ਤਾਂ ਹਾਈ ਕੋਰਟ ਦੇ ਵੱਲੋਂ ਇਸ ਸਮੇਂ ਵੱਡਾ ਫੈਸਲਾ ਸੁਣਾਇਆ ਗਿਆ। ਇਸ ਦੇ ਨਾਲ ਨਾਲ ਉਹਨਾਂ ਕਿਹਾ ਕਿ ਕੌਂਸਲਰਾਂ ਦੀ ਜੋ ਸੁਰੱਖਿਆ ਵਾ, ਜੋ ਸੁਰੱਖਿਆ ਦੀ ਜ਼ਿੰਮੇਵਾਰੀ ਆ, ਉਹ ਪੂਰੀ ਤਰ੍ਹਾਂ ਚੰਡੀਗੜ੍ਹ ਪੁਲਿਸ ਦੀ ਹੋਵੇਗੀ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਚੋਣਾਂ ਹੋਣੀਆਂ ਸਨ ਉਸ ਦਿਨ ਕਾਫੀ ਜ਼ਿਆਦਾ ਹੰਗਾਮਾ ਹੋਇਆ ਸੀ। ਤਕਰੀਬਨ ਇੱਕ ਹਫਤਾ, ਪਿਛਲੇ ਹਫਤੇ ਦੀ ਇਹ ਗੱਲ ਹੈ ਜਦੋਂ ਚੋਣਾਂ ਕਰਵਾਈਆਂ ਜਾ ਰਹੀਆਂ ਸੀ ਤੇ ਉਸ ਦਿਨ ਕਾਫੀ ਜ਼ਿਆਦਾ ਹੰਗਾਮਾ ਹੁੰਦਾ ਤੇ ਹੰਗਾਮੇ ਤੋਂ ਬਾਅਦ ਇਹ ਮਾਮਲਾ ਚੰਡੀਗੜ੍ਹ ਦੇ ਜੋ ਹਾਈ ਕੋਰਟ ਆ ਉੱਥੇ ਪਹੁੰਚਦਾ। ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਆ ਤੇ ਸੁਣਵਾਈ ਤੋਂ ਬਾਅਦ ਹੁਣ ਵੱਡਾ ਫੈਸਲਾ ਸੁਣਾਇਆ ਗਿਆ ਕਿ ਚੰਡੀਗੜ੍ਹ ਮੇਅਰ ਦੀਆਂ ਜੋ ਚੋਣਾਂ ਨੇ ਉਹ ਤੀਹ ਜਨਵਰੀ ਨੂੰ ਸਵੇਰੇ ਦਸ ਵਜੇ ਹੋਣਗੀਆਂ। ਇੱਕ ਅਹਿਮ ਗੱਲ ਦੱਸ ਦਈਏ ਕਿ ਇਸ ਚੋਣ ਦੇ ਲਈ ਆਪ ਅਤੇ ਕਾਂਗਰਸ ਪਾਰਟੀ ਦੇ ਵਿੱਚ ਗੱਠਜੋੜ ਵੀ ਹੋਇਆ ਸੀ। ਗੱਠਜੋੜ ਹੋਇਆ, ਦੋਵੇਂ ਪਾਰਟੀਆਂ ਇਕੱਠੇ ਮਿਲ ਕੇ ਚੋਣ ਲੜ ਰਹੀਆਂ ਨੇ। ਮੇਅਰ ਦੀ ਚੋਣ ਆ ਜਿਹੜੀ ਉਹ ਤੀਹ ਜਨਵਰੀ ਨੂੰ ਹੋਵੇਗੀ, ਦਸ ਵਜੇ ਦਾ ਸਮਾਂ ਜਿਹੜਾ ਨਿਰਧਾਰਤ ਕਰ ਦਿੱਤਾ ਗਿਆ। ਤਾਂ ਇਸ ਤੋਂ ਪਹਿਲਾਂ ਕਾਫੀ ਜ਼ਿਆਦਾ ਹੰਗਾਮਾ ਜਿਹੜਾ ਚੋਣਾਂ ਵਾਲੇ ਦਿਨ ਦੇਖਣ ਨੂੰ ਮਿਲਿਆ ਸੀ, ਜਦੋਂ ਦੋਵਾਂ ਪਾਰਟੀਆਂ ਦੇ ਸਮਰਥਕ ਅਤੇ ਬੀਜੇਪੀ ਦੇ ਜੋ ਸਮਰਥਕ ਨੇ ਆਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ ਸੀ। ਤਾਂ ਇਸ ਦੌਰਾਨ ਕਾਫੀ ਜ਼ਿਆਦਾ ਬਹਿਸਬਾਜ਼ੀ ਵੀ ਹੋਈ ਸੀ। ਤਾਂ ਹੁਣ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਜਦੋਂ ਪਹੁੰਚਦਾ, ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਆ ਤਾਂ ਸੁਣਵਾਈ ਤੋਂ ਬਾਅਦ ਵੱਡਾ ਫੈਸਲਾ ਜਿਹੜਾ ਉਹ ਸੁਣਾਇਆ ਗਿਆ ਕਿ ਚੰਡੀਗੜ੍ਹ ਮੇਅਰ ਦੀ ਜੋ ਚੋਣ ਆ ਉਹ ਤੀਹ ਜਨਵਰੀ ਨੂੰ ਹੋਵੇਗੀ ਤੇ ਇਸ ਦੌਰਾਨ ਜੋ ਕਾਉਂਸਲਰ ਨੇ ਜਿਨ੍ਹਾਂ ਨੇ ਵੋਟ ਪਾਉਣੀ ਆ ਉਹ ਬਿਨਾਂ ਕਿਸੇ ਸਮਰਥਕ ਦੇ ਅਤੇ ਬਿਨਾਂ ਕਿਸੇ ਸੁਰੱਖਿਆ ਕਰਮਚਾਰੀ ਦੇ ਅੰਦਰ ਆਉਣਗੇ ਅਤੇ ਆਪਣੀ ਵੋਟ ਪਾ ਕੇ ਵਾਪਸ ਜਾਣਗੇ। ਇਸ ਦੇ ਨਾਲ ਨਾਲ ਹਾਈ ਕੋਰਟ ਨੇ ਕਿਹਾ ਕਿ ਉਹਨਾਂ ਦੀ ਸੁਰੱਖਿਆ ਦੀ ਜੋ ਪੂਰੀ ਜ਼ਿੰਮੇਵਾਰੀ ਆ ਉਹ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਜੋ ਚੰਡੀਗੜ੍ਹ ਪੁਲਿਸ ਆ ਉਹਨਾਂ ਦੇ ਵੱਲੋਂ ਪੂਰੀ ਤਰ੍ਹਾਂ ਜਿਹੜੀ ਸੁਰੱਖਿਆ ਉਹ ਪ੍ਰਦਾਨ ਕੀਤੀ ਜਾਏਗੀ। ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਆਪ ਅਤੇ ਕਾਂਗਰਸ ਦਾ ਗੱਠਜੋੜ ਹੋਇਆ, ਦੂਜੇ ਪਾਸੇ ਬੀਜੇਪੀ ਆ ਤੇ ਬੀਜੇਪੀ ਦੇ ਨਾਲ ਸਿੱਧੀ ਇੱਥੇ ਕਹਿ ਸਕਦੇ ਆ ਕਿ ਜਿਹੜੀ ਟੱਕਰ ਆ, ਜਿਹੜਾ ਮੁਕਾਬਲਾ ਹੋਵੇਗਾ, ਯਾਨੀ ਕਿ ਆਪ ਅਤੇ ਕਾਂਗਰਸ ਦਾ ਜੋ ਗੱਠਜੋੜ ਆ, ਜੋ ਅਲਾਈਅੰਸ ਆ, ਉਸ ਦਾ ਸਿੱਧਾ ਸਿੱਧਾ ਮੁਕਾਬਲਾ ਬੀਜੇਪੀ ਦੇ ਉਮੀਦਵਾਰ ਦੇ ਨਾਲ ਹੋਵੇਗਾ। ਤਾਂ ਤੀਹ ਜਨਵਰੀ ਨੂੰ ਚੋਣ ਆ ਜਿਹੜੀ ਉਹ ਹੋਵੇਗੀ, ਦਸ ਵਜੇ ਦਾ ਸਮਾਂ ਨਿਰਧਾਰਤ ਕੀਤਾ ਗਿਆ ਹੈ।